ਮੇਰੇ ਵੱਲੋਂ, ਜਾਣੀ ਤੁਹਾਡੇ ਆਪਣੇ Jagtar Singh Sidhu ਵੱਲੋਂ ਸਵਾਗਤ ਹੈ ਜੀ। ਅਤੇ ਅੱਜ ਮੈਂ ਇੱਕ ਵਾਰ ਫਿਰ ਪਹੁੰਚਿਆ ਅਮਾਏ ਨੈਚੁਰਲ ਕੇਅਰ ਸੈਂਟਰ, ਨਾਭਾ ਰੋਡ, ਮਲੇਰਕੋਟਲਾ ਵਿਖੇ। ਅਤੇ ਆਪਾਂ ਅੱਜ ਗੱਲ ਕਰਾਂਗੇ ਇਸ ਹਸਪਤਾਲ ਦੇ ਡਾਕਟਰ, ਜੋ ਆਯੁਰਵੈਦ ਦੇ ਮਾਹਰ ਹਨ, ਆਯੁਰਵੇਦਾ ਸਪੈਸ਼ਲਿਸਟ ਡਾਕਟਰ ਸ਼ਾਹਿਦ ਪ੍ਰਵੇਜ਼ ਜੀ ਨਾਲ। ਅਤੇ ਮੇਰੀ ਇਹੀ ਕੋਸ਼ਿਸ਼ ਰਹੇਗੀ ਕਿ ਹਰ ਹਫਤੇ ਆਪਾਂ ਕੋਈ ਨਾ ਕੋਈ ਬਿਮਾਰੀ ਬਾਰੇ, ਉਹਦੇ ਕਾਰਨਾਂ ਬਾਰੇ ਗੱਲਬਾਤ ਕਰਿਆ ਕਰਾਂਗੇ। ਜਿੱਦਾਂ ਆਪਾਂ ਪਿਛਲੇ ਵਾਰੀ ਵੀਡੀਓ ਵਿੱਚ ਗੱਲ ਕੀਤੀ ਸੀ ਕਬਜ਼ ਬਾਰੇ, ਇਸੇ ਲੜੀ ਨੂੰ, ਇਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹਾਂ ਅਤੇ ਅੱਜ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ YouTube channel Jagtar Singh Sidhu ਤੇ ਸਵਾਗਤ ਹੈ ਜੀ।
Thank you. ਸਾਰੇ ਸਰੋਤਿਆਂ ਨੂੰ ਮੇਰਾ ਸਲਾਮ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਆਪਾਂ ਨੇ ਜੋ ਖਾਸ ਤੌਰ 'ਤੇ ਗੱਲ ਕਰਨੀ ਹੈ, ਜੋ ਕਿ ਇੱਕ ਬਿਮਾਰੀ ਹੈ ਕਾਮਨ ਜਿਹੀ, ਆਮ ਹੀ ਆਪਾਂ ਸੁਣਦੇ ਹਾਂ, ਦੇਖਦੇ ਹਾਂ ਕਿ 40 ਸਾਲ ਤੋਂ ਵੱਧ ਉਮਰ ਦੇ ਪੁਰਸ਼ਾਂ ਵਿੱਚ ਜੋ ਗਦੂਦਾਂ ਦੀ ਸਮੱਸਿਆ ਹੈ, ਜਿਹਨੂੰ ਆਪਾਂ ਪ੍ਰੋਸਟੇਟ ਗਲੈਂਡ ਕਹਿੰਦੇ ਹਾਂ, ਇਹ ਗਦੂਦਾਂ ਦੀ ਸਮੱਸਿਆ ਹੈ ਕੀ, ਇਹਨੂੰ ਆਪਾਂ ਕਿਵੇਂ ਡਿਫਾਈਨ ਕਰਾਂਗੇ ਜੀ?
ਤੁਸੀਂ ਇੱਕ ਬਹੁਤ ਹੀ ਕਾਮਨ ਡਿਸੀਜ਼ ਬਾਰੇ ਗੱਲ ਕੀਤੀ ਹੈ, ਗਦੂਦ। ਗਦੂਦ ਹੁੰਦਾ ਕੀ ਹੈ? ਬੇਸਿਕਲੀ ਇਹ ਇੱਕ ਮੇਲ ਔਰਗਨ ਹੈ, ਮੇਲ ਦੇ ਵਿੱਚ ਪਾਇਆ ਜਾਂਦਾ ਹੈ, ਪ੍ਰੋਸਟੇਟ ਕਹਿੰਦੇ ਇਹਨੂੰ ਆਪਾਂ, ਅਤੇ ਗਦੂਦ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ। ਜਦੋਂ ਇਹਦੀ ਇਨਲਾਰਜਮੈਂਟ ਹੋਣ ਲੱਗ ਜਾਂਦੀ ਹੈ, ਉਹਨੂੰ ਆਪਾਂ ਕਹਿੰਦੇ ਹਾਂ ਕਿ ਗਦੂਦਾਂ ਦੀ ਪ੍ਰੋਬਲਮ ਹੋ ਗਈ ਹੈ। ਠੀਕ ਹੈ ਨਾ? ਇਹ ਜਿਹੜੇ ਗਲੈਂਡ ਨੇ, ਇਹ ਵਧਣ ਲੱਗ ਜਾਂਦੇ ਨੇ। ਜਦੋਂ ਇਹਨਾਂ ਦੀ ਇਨਲਾਰਜਮੈਂਟ ਹੋਣ ਲੱਗਦੀ ਹੈ, ਇਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਗਦੂਦਾਂ ਦੀ ਪ੍ਰੋਬਲਮ ਹੈ ਜਾਂ ਪ੍ਰੋਸਟਾਈਟਸ ਹੈ ਜਾਂ ਪ੍ਰੋਸਟੇਟੋਮੈਗੈਲੀ ਜਿਹਨੂੰ ਆਪਾਂ ਕਹਿ ਦਈਏ, ਠੀਕ ਹੈ ਨਾ, ਉਹ ਚੀਜ਼ ਹੈ। ਗਦੂਦ ਹੁੰਦੇ ਕਿੱਥੇ ਨੇ? ਜਿਹੜਾ ਆਪਣਾ ਮਸਾਨਾ ਹੈ, ਯੂਰੀਨਰੀ ਬਲੈਡਰ ਹੈ, ਯੂਰੀਨਰੀ ਬਲੈਡਰ ਦੇ ਬਿਲਕੁਲ ਨੀਚੇ ਅਖਰੋਟ ਸ਼ੇਪ ਦਾ ਇੱਕ ਔਰਗਨ ਹੈ। ਠੀਕ ਹੈ ਜੀ, ਉਹਨੂੰ ਆਪਾਂ ਗਦੂਦ ਕਹਿੰਦੇ ਹਾਂ। ਠੀਕ ਹੈ। ਇਹਨਾਂ ਦਾ ਕੰਮ ਕੀ ਹੈ? ਬੇਸਿਕਲੀ ਇਹ ਜਿਹੜਾ ਆਪਣਾ ਯੂਰੀਥਰਾ ਹੈ, ਜਿੱਥੇ ਦੀ ਪਿਸ਼ਾਬ ਜਾਂਦਾ ਇੰਦਰੀ ਦੇ ਵਿੱਚ ਦੀ, ਉਹਨੂੰ ਲੁਬਰੀਕੇਟ ਕਰਨ ਦਾ ਕੰਮ ਕਰਦਾ ਹੈ। ਉਹਦੇ ਵਿੱਚ ਜਿਸ ਤਰ੍ਹਾਂ ਇਹ ਸਿਟਰਿਕ ਐਸਿਡ ਬਣਾਉਂਦਾ, ਕੈਲਸ਼ੀਅਮ ਕਾਰਬੋਨੇਟ ਬਣਾਉਂਦਾ, ਕੈਲਸ਼ੀਅਮ ਫੋਸਫੇਟ ਬਣਾਉਂਦਾ, ਸੋਰੀ, ਅਤੇ ਇਸ ਤਰ੍ਹਾਂ ਹੀ ਇਹਦੇ ਵਿੱਚ ਜ਼ਿੰਕ ਵੀ ਬਣਦਾ। ਇਹ ਕੀ ਕਰਦਾ ਵੀ ਜਿਹੜਾ ਆਪਣਾ ਸੀਮਨ ਹੈ, ਸਪਰਮ ਹੈ, ਉਹਨੂੰ, ਉਹਦੀ ਮੂਵਮੈਂਟ ਨੂੰ ਅਤੇ ਉਹਦੀ ਹੈਲਥ ਲਈ, ਉਹਦੀ ਹੈਲਥ ਨੂੰ ਮੇਨਟੇਨ ਕਰਦਾ, ਮੂਵਮੈਂਟ ਕਰਨ ਦੇ ਵਿੱਚ ਹੈਲਪ ਕਰਦਾ। ਜਿਹੜਾ ਇਹਦੇ ਵਿੱਚ ਇੱਕ ਚਿਪਚਿਪਾ ਪਦਾਰਥ ਇਹ ਜਿਹੜਾ ਸਕਰੀਟ ਕਰਦਾ, ਉਹ ਆਪਣੇ ਜਿਹੜੇ ਸਪਰਮ ਦੀ ਮੂਵਮੈਂਟ ਨੂੰ ਮੂਵਮੈਂਟ ਕਰਾਉਣ ਦੇ ਵਿੱਚ ਹੈਲਪ ਕਰਦਾ ਇਹ ਇੱਕ, ਠੀਕ ਹੈ। ਇਹ ਜੇ ਆਪਾਂ ਦੇਖੀਏ, ਜੇ ਦੇਖਿਆ ਜਾਵੇ, ਇਹਦੀ ਜਿਹੜੀ ਪਿਕਚਰ ਹੁੰਦੀ ਆ, ਆਪਾਂ ਆਹ ਜਿਹੜਾ ਹੈ ਬਲੈਡਰ ਹੈ। ਬਲੈਡਰ ਹੈ, ਇਹਦੇ ਨੀਚੇ ਜਿਹੜਾ ਹੈ ਇਹ ਗਦੂਦਾਂ ਦੇ ਉਹ ਬਣੀ ਹੋਈ ਹੈ ਦੋਨੋਂ ਸਾਈਡ 'ਤੇ। ਇੱਕ ਲੋਬ ਇਹਦੀ ਇੱਧਰ ਹੈ, ਦੂਸਰੀ ਲੋਬ ਦੂਸਰੇ ਸਾਈਡ 'ਤੇ। ਇਹਦੇ ਵਿਚਕਾਰ ਦੀ ਜਾਂਦਾ ਯੂਰੀਥਰਾ, ਜਿਹਨੂੰ ਆਪਾਂ ਕਹਿੰਦੇ ਆ ਯੂਰੀਥਰਾ। ਯੂਰੀਥਰਾ ਕੀ ਹੈ? ਬੇਸਿਕਲੀ ਯੂਰੀਥਰਾ ਹੁੰਦਾ ਜਿੱਥੇ ਦੀ ਪਿਸ਼ਾਬ ਮਸਾਨੇ ਤੋਂ ਬਾਅਦ ਪੈਨਿਸ ਰਾਹੀਂ ਬਾਹਰ ਜਾਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ ਕਿ ਜਦੋਂ ਇਹ ਬੜੇ ਹੋਣ ਲੱਗਦੇ ਨੇ, ਜਿਸ ਤਰ੍ਹਾਂ ਦੂਸਰੀ ਪਿਕਚਰ 'ਚ ਕੀ ਹੈ ਕਿ ਇਹਦਾ ਸਾਈਜ਼ ਵਧਿਆ ਹੋਇਆ, ਜਦੋਂ ਇਹਦਾ ਸਾਈਜ਼ ਵੱਧਦਾ, ਇਹ ਪ੍ਰੈਸ਼ਰ ਪਾਉਂਦਾ ਯੂਰੀਥਰਾ ਦੇ ਉੱਪਰ।
ਪਿਸ਼ਾਬ ਵਾਲੀ ਨਾਲੀ ਦੇ ਉੱਪਰ। ਉਹਦੇ ਨਾਲ ਕੀ ਹੈ ਕਿ ਪਿਸ਼ਾਬ ਰੁਕਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਆਪਾਂ ਨੂੰ ਪਿਸ਼ਾਬ ਤਕਲੀਫ ਨਾਲ ਆਉਂਦਾ, ਬਾਰ-ਬਾਰ ਆਉਂਦਾ, ਬੂੰਦ-ਬੂੰਦ ਕਰਕੇ ਆਉਂਦਾ, ਠੀਕ ਹੈ ਨਾ। ਉਹ ਸਾਰੀ ਪ੍ਰੋਬਲਮ ਇਹਦੇ ਕਰਕੇ ਹੁੰਦੀ ਹੈ। ਜਦੋਂ ਇਹਦਾ ਸਾਈਜ਼ ਨੋਰਮਲ ਸਾਈਜ਼ ਨਾਲੋਂ ਵੱਧ ਗਿਆ, ਮਤਲਬ ਇਹਦਾ ਨੋਰਮਲ weight ਕਿੰਨਾ? 15 ਤੋਂ ਲੈ ਕੇ 20 ਗ੍ਰਾਮ। ਜਦੋਂ ਇਹ 20 ਗ੍ਰਾਮ, 25 ਗ੍ਰਾਮ ਤੋਂ ਉੱਪਰ ਜਾਣ ਲੱਗਦਾ ਤਾਂ ਇਹਦੇ ਸਿੰਪਟਮ ਸ਼ੋਅ ਹੋਣ ਲੱਗਦੇ ਨੇ, ਜਿਸ ਤਰ੍ਹਾਂ ਪਿਸ਼ਾਬ ਔਖਾ ਆਉਂਦਾ, ਜਲਨ ਨਾਲ ਆਉਂਦਾ, ਚੀਸ ਨਾਲ ਆਉਂਦਾ, ਬੂੰਦ-ਬੂੰਦ ਕਰਕੇ ਆਉਂਦਾ ਜਾਂ ਧਾਰ ਬੰਨ੍ਹ ਕੇ ਨਹੀਂ ਆਉਂਦਾ। ਇਹ ਸਾਰੇ ਇਹਦੇ ਲੱਛਣ ਹੁੰਦੇ ਨੇ।
ਜੀ ਜੀ। ਜਿਵੇਂ ਆਪਾਂ ਕਹਿੰਦੇ ਪਿਸ਼ਾਬ ਦਾ ਬੰਨ੍ਹ ਪੈ ਗਿਆ, ਪਿਸ਼ਾਬ ਇਕੱਠਾ ਹੋ ਕੇ ਨਹੀਂ ਆਉਂਦਾ। ਹਾਂ। ਤੇ ਇਹਦੇ ਮੁੱਢਲੀ ਇੰਡੀਕੇਸ਼ਨ ਡਾਕਟਰ ਸਾਹਿਬ ਕੀ ਨੇ ਵੀ ਪਤਾ ਲੱਗ ਜਾਵੇ? ਕਈ ਵਾਰੀ ਅਚਾਨਕ ਹੀ ਪਤਾ ਲੱਗਦਾ ਵੀ ਉਹ ਪਿਸ਼ਾਬ ਨਹੀਂ ਆ ਰਿਹਾ, ਮਰੀਜ਼ ਬਹੁਤ ਤੰਗ ਹੁੰਦਾ। ਇਹਦੀਆਂ ਮੁੱਢਲੀ ਇੰਡੀਕੇਸ਼ਨ ਕੀ ਹੈ ਇਹਦੀ?
ਮੁੱਢਲੀ ਇੰਡੀਕੇਸ਼ਨ ਦੇ ਵਿੱਚ ਉਹੀ ਹੈ ਕਿ ਪਹਿਲਾਂ ਤਾਂ ਕਿ ਪਿਸ਼ਾਬ ਪੂਰਾ ਧਾਰ ਬੰਨ੍ਹ ਕੇ ਨਹੀਂ ਆਊਗਾ, ਜਿਹੜੀ ਤੁਹਾਡੀ ਧਾਰ ਹੈ ਪ੍ਰੈਸ਼ਰ ਦੀ, ਉਹ ਘਟ ਜਾਊਗੀ, ਮਤਲਬ ਧਾਰ ਜ਼ਿਆਦਾ ਵੀਕ ਹੋ ਜਾਊਗੀ ਜਾਂ ਫਿਰ ਇੰਟਰਪਟਡ ਹੋ ਜਾਊ। ਇੰਟਰਪਟਡ ਮਤਲਬ ਕਦੇ ਧਾਰ ਬਣ ਗਈ, ਕਦੇ ਤੁੱਕਾ ਤੁੱਕਾ ਗਿਰਨ ਲੱਗ ਗਿਆ। ਪਹਿਲੀ ਇੰਡੀਕੇਸ਼ਨ ਇਹ। ਫਿਰ ਦੂਸਰਾ ਜਲਨ ਨਾਲ ਪਿਸ਼ਾਬ ਆਉਂਦਾ। ਤੀਸਰੀ ਚੀਜ਼ ਇਹ ਹੈ ਕਿ ਆਪਾਂ ਦਿਨ ਦੇ ਵਿੱਚ ਬਾਰ-ਬਾਰ ਪਿਸ਼ਾਬ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਇਹਦੇ ਵਿੱਚ ਮਸਾਨਾ ਖਾਲੀ ਨਹੀਂ ਹੁੰਦਾ ਪੂਰੇ ਤਰੀਕੇ ਨਾਲ। ਜਦੋਂ ਵੀ ਤੁਸੀਂ ਪਿਸ਼ਾਬ ਕਰਦੇ ਹੋ, ਮਸਾਨਾ ਖਾਲੀ ਨਹੀਂ ਹੁੰਦਾ, ਕੁਛ ਵੋਲੀਅਮ ਪਿੱਛੇ ਰਹਿ ਜਾਂਦਾ। ਉਹ ਵੋਲੀਅਮ ਪਿੱਛੇ ਰਹਿਣ ਕਰਕੇ ਕੀ ਹੈ ਕਿ ਥੋੜ੍ਹੀ ਦੇਰ ਬਾਅਦ ਤੁਹਾਨੂੰ ਦੁਬਾਰਾ ਫੀਲਿੰਗ ਹੋਣ ਲੱਗ ਜਾਂਦੀ ਹੈ। ਇਹਦੇ ਤੋਂ ਇਲਾਵਾ ਰਾਤ ਨੂੰ ਤੁਹਾਨੂੰ ਪਿਸ਼ਾਬ ਕਰਨ ਉੱਠਣਾ ਪੈਂਦਾ, ਇੱਕਦਮ ਤੁਸੀਂ ਉੱਠਦੇ ਹੋ, ਫਿਰ ਜਦੋਂ ਤੁਸੀਂ ਸੋਚ ਲਿਆ ਕਿ ਮੈਂ ਵਾਸ਼ਰੂਮ ਤੱਕ ਜਾਣਾ, ਕਈ ਵਾਰ ਤਾਂ ਪਹੁੰਚਿਆ ਵੀ ਨਹੀਂ ਜਾਂਦਾ, ਕੰਟਰੋਲ ਤੁਹਾਡਾ ਮਤਲਬ ਖਤਮ ਹੋ ਜਾਂਦਾ ਪਿਸ਼ਾਬ 'ਤੇ, ਠੀਕ ਹੈ ਨਾ, ਵਿੱਚ ਹੀ ਨਿਕਲ ਜਾਂਦਾ ਪਿਸ਼ਾਬ। ਜਦੋਂ ਤੁਸੀਂ ਫਿਰ ਕਰਨ ਬੈਠਦੇ ਹੋ, ਫਿਰ ਆਉਂਦਾ ਨਹੀਂ, ਫਿਰ ਜ਼ੋਰ ਲਾਉਣਾ ਪੈਂਦਾ, ਫਿਰ ਧਾਰ ਨਹੀਂ ਬਣਦੀ, ਠੀਕ ਹੈ ਨਾ, ਬੂੰਦ ਬੂੰਦ ਆਉਂਦਾ, ਠੀਕ। ਇਸ ਤੋਂ ਇਲਾਵਾ ਇਹਦੇ ਵਿੱਚ ਆਪਣੇ ਪਿਸ਼ਾਬ ਦੇ ਵਿੱਚ ਬਲੱਡ ਵੀ ਆ ਸਕਦਾ, ਕਲਰ ਵੀ ਚੇਂਜ ਹੋ ਕੇ ਆ ਸਕਦਾ, ਸਮੈਲ ਆ ਸਕਦੀ ਹੈ ਇਹਦੇ ਵਿੱਚ, ਤਕਲੀਫ ਨਾਲ ਪਿਸ਼ਾਬ, ਮਤਲਬ ਇਹ ਸਾਰੀਆਂ ਇਹਦੀਆਂ ਇੰਡੀਕੇਸ਼ਨ ਨੇ। ਜਿਹੜਾ ਤੁਸੀਂ ਕਹਿੰਦੇ ਰੁਕਦਾ, ਰੁਕਦਾ ਜਾ ਕੇ ਉਹ ਤਾਂ ਜਦੋਂ ਗ੍ਰੇਡ 2, 3 ਜਾਂ 4 ਹੋ ਗਿਆ ਪ੍ਰੋਸਟੇਟੋਮੈਗੈਲੀ ਦਾ, ਫਿਰ ਪਿਸ਼ਾਬ ਮਤਲਬ ਜਿਹਨੂੰ ਆਪਾਂ ਕਹਿੰਦੇ ਬੰਨ੍ਹ ਲੱਗ ਗਿਆ, ਫਿਰ ਉਹ ਬੰਨ੍ਹ ਲੱਗ ਜਾਂਦਾ। ਫਿਰ ਉਹਦੀ ਐਮਰਜੈਂਸੀ ਟਰੀਟਮੈਂਟ ਤਾਂ ਇਹ ਹੈ ਕਿ ਆਪਾਂ ਉਹਦੇ ਨਾਲੀ ਪਾਈਏ ਪਿਸ਼ਾਬ ਵਾਲੀ, ਤਾਂ ਉਹਨੂੰ ਪਿਸ਼ਾਬ ਆਉਂਦਾ। ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਸਕੈਨ ਕਰਵਾ ਕੇ ਹੋਰ ਮਤਲਬ ਸਰਜਨ ਨੂੰ ਦਿਖਾ ਕੇ ਫਿਰ ਇਹਦਾ ਅਗਲਾ ਹੱਲ ਹੁੰਦਾ, ਜਿਹੜਾ ਕਿ ਐਲੋਪੈਥੀ ਸਿਸਟਮ ਦੇ ਵਿੱਚ ਹੈ।
ਜੀ ਜੀ। ਡਾਕਟਰ ਸਾਹਿਬ, ਆਪਾਂ ਆਮ ਦੇਖਦੇ ਹਾਂ, ਆਮ ਸੁਣਦੇ ਹਾਂ ਵੀ ਮੰਨ ਲਓ ਮਰੀਜ਼ ਨੂੰ ਸਮੱਸਿਆ ਆ ਗਈ, ਇਹ ਐਲੋਪੈਥੀ ਵਿੱਚ ਜਾਂ ਹੋਰ ਪ੍ਰਣਾਲੀਆਂ ਵਿੱਚ ਆਮ ਤੌਰ 'ਤੇ ਇਹਦਾ ਆਪਰੇਸ਼ਨ ਹੀ ਕਿਹਾ ਜਾਂਦਾ ਵੀ ਇਹਦਾ ਆਪਰੇਸ਼ਨ ਹੋਵੇਗਾ। ਕੀ ਆਪਣੇ ਆਯੁਰਵੇਦ 'ਚ ਇਹਦਾ ਕੋਈ ਬਿਨਾਂ ਆਪਰੇਸ਼ਨ ਤੋਂ ਕੋਈ ਇਲਾਜ ਹੈ ਕੋਈ?
ਪਹਿਲਾਂ ਤਾਂ ਇਹਦੇ ਕਾਰਨਾਂ 'ਤੇ ਧਿਆਨ ਦੇਣਾ ਪਊਗਾ ਆਪਾਂ ਨੂੰ ਵੀ ਕਾਰਨ ਕੀ ਨੇ, ਠੀਕ ਹੈ। ਆਯੁਰਵੇਦ ਦੇ ਵਿੱਚ ਬਿਲਕੁਲ ਹੈ। ਪਹਿਲਾਂ ਤਾਂ ਇਹਦੇ ਕਾਰਨ ਜਿਹੜੇ ਮੇਨ ਨੇ, ਜੰਕ ਫੂਡ ਹੈ, ਫਾਸਟ ਫੂਡ ਜਿੰਨੇ ਵੀ ਨੇ, ਇਹ ਕਾਰਨ ਬਣਦਾ ਇਹਦਾ। ਜਿਹੜੇ ਲੋਕ ਇਹ ਜ਼ਿਆਦਾ ਖਾਂਦੇ ਨੇ, ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ। ਦੂਸਰੀ ਜਿਹੜੀ ਹੈ ਹਾਰਮੋਨਲ ਇੰਬੈਲੈਂਸ। 40 ਸਾਲ ਤੋਂ ਬਾਅਦ ਜਿਹੜਾ ਮੇਲ ਬਾਡੀ ਦੇ ਵਿੱਚ ਨਾ ਕੁਛ ਹਾਰਮੋਨਲ ਚੇਂਜਸ ਹੋਣ ਲੱਗਦੀਆਂ ਨੇ, ਫੀਮੇਲ 'ਚ ਵੀ ਹੁੰਦੀਆਂ ਨੇ ਨੋ ਡਾਊਟ, ਮੇਲ ਦੇ ਵਿੱਚ ਵੀ ਹੁੰਦੀਆਂ ਨੇ। ਜਿਹੜੇ ਹਾਰਮੋਨਲ ਚੇਂਜਸ ਨੇ ਇਹ 40 ਤੋਂ ਬਾਅਦ ਮਤਲਬ ਆਪਣੇ ਜਿਹੜਾ ਹਾਰਮੋਨਲ ਚੇਂਜਸ ਨੇ ਉਹ ਆਪਣੇ ਪ੍ਰੋਸਟੇਟ ਨੂੰ ਬਹੁਤ ਇਫੈਕਟ ਕਰਦੀਆਂ ਨੇ। ਉਹਦੇ ਕਰਕੇ ਇਨਲਾਰਜਮੈਂਟ ਹੋਣ ਲੱਗ ਜਾਂਦੀ ਹੈ, ਵਧਣ ਲੱਗ ਜਾਂਦਾ ਇਹ, ਉਹਦੇ ਕਰਕੇ ਇਹ ਹੁੰਦਾ ਹੈ। ਤੀਸਰੀ ਚੀਜ਼ ਜਿਹੜੇ ਇਹਦੇ ਕਾਰਨ ਦੇ ਵਿੱਚ ਹੈ ਫੈਮਿਲੀ ਹਿਸਟਰੀ। ਜੇ ਅਗਰ ਤੁਹਾਡੇ ਡੈਡੀ ਨੂੰ ਹੈ ਇਹ ਚੀਜ਼ ਤਾਂ ਤੁਹਾਨੂੰ ਵੀ ਚਾਂਸਿਸ ਹੈ ਇਹ ਚੀਜ਼ ਹੋਣ ਦੇ। ਫੋਰਥ ਜੇ ਅਗਰ ਆਪਾਂ ਲਗਾਈਏ, ਇਹਦੇ ਵਿੱਚ ਜ਼ਿਆਦਾ ਜਿਹੜਾ ਕਾਰਨ ਰਹਿੰਦਾ ਸ਼ੂਗਰ, ਜਿਹੜੇ ਡਾਇਬੀਟਿਕ ਪੇਸ਼ੈਂਟ ਨੇ ਜਾਂ ਕਾਰਡੀਅਕ ਪੇਸ਼ੈਂਟ ਨੇ, ਉਹਨਾਂ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਮਤਲਬ ਰਹਿੰਦਾ ਰਿਸਕ ਇਹਦਾ। ਇਸ ਤੋਂ ਇਲਾਵਾ ਜਿੰਨੇ ਪੇਸ਼ੈਂਟ ਅਲਰਜਿਕ ਆਪਣੀਆਂ ਜਿਸ ਤਰ੍ਹਾਂ ਜ਼ੁਕਾਮ ਵਾਲੀਆਂ ਜਾਂ ਐਲਰਜੀ ਸਿਟਰਾਜਿਨ ਵਗੈਰਾ ਖਾਂਦੇ ਨੇ, ਜਾਂ ਓਪੀਆਇਡ ਐਨਲਜੈਸਿਕਸ, ਮਤਲਬ ਜਿਸ ਤਰ੍ਹਾਂ ਟ੍ਰੈਮਾਡੋਲ ਹੋ ਗਿਆ, ਟਪੈਂਟਾਡੋਲ ਹੋ ਗਿਆ, ਜਿੰਨੇ ਵੀ ਓਪੀਆਇਡ ਐਨਲਜੈਸਿਕਸ ਨੇ ਇਹ ਖਾਂਦੇ ਨੇ, ਉਹਨਾਂ ਨੂੰ ਇਹਦੀ ਦਿੱਕਤ ਬਹੁਤ ਜ਼ਿਆਦਾ ਰਹਿੰਦੀ ਹੈ। ਇਹ ਤੋਂ ਇਲਾਵਾ ਜਿਹੜੇ ਲੋਕ ਖੜ੍ਹ ਕੇ ਪਿਸ਼ਾਬ ਕਰਦੇ ਨੇ, ਕਿਉਂਕਿ ਖੜ੍ਹ ਕੇ ਕਰਨ ਨਾਲ ਕੀ ਹੁੰਦਾ ਕਿ ਤੁਹਾਡਾ ਮਸਾਨਾ ਪੂਰੇ ਤੌਰ 'ਤੇ ਖਾਲੀ ਨਹੀਂ ਹੁੰਦਾ। ਜਦੋਂ ਤੁਹਾਡਾ ਮਸਾਨਾ ਖਾਲੀ ਨਹੀਂ ਹੁੰਦਾ ਤੇ ਉਹਦੇ ਨਾਲ ਕੀ ਹੈ, ਕਿਉਂਕਿ ਜਦੋਂ ਤੁਸੀਂ ਬੈਠ ਕੇ ਸਕੁਐਟਿੰਗ ਪੋਜੀਸ਼ਨ 'ਚ ਪਿਸ਼ਾਬ ਕਰਦੇ ਹੋ, ਉਹਦੇ ਨਾਲ ਕੀ ਹੁੰਦਾ ਕਿ ਜਿਹੜੇ ਤੁਹਾਡੇ ਥਾਈਜ਼ ਦੇ ਮਸਲ ਨੇ ਜਾ ਕੇ ਤੁਹਾਡੇ ਯੂਰੀਨਰੀ ਬਲੈਡਰ ਨੂੰ ਟੱਚ ਕਰਦੇ ਨੇ, ਤੁਹਾਡੇ ਜਿਹੜਾ ਪ੍ਰੋਸਟੇਟ ਗ੍ਰੰਥੀ ਹੈ ਉਹਨੂੰ ਜਾ ਕੇ ਟੱਚ ਕਰਦੇ ਨੇ, ਕੰਪਰੈਸ ਹੁੰਦਾ ਤੇ ਉਹਦੇ ਨਾਲ ਰਿਲੈਕਸ ਹੋ ਜਾਂਦਾ, ਤੁਹਾਡਾ ਮਸਾਨਾ ਪੂਰਾ ਖਾਲੀ ਹੋ ਜਾਂਦਾ। ਜਦੋਂ ਤੁਸੀਂ ਖੜ੍ਹ ਕੇ ਪਿਸ਼ਾਬ ਕਰਦੇ ਹੋ, ਉਹ ਪੂਰਾ ਖਾਲੀ ਨਹੀਂ ਹੁੰਦਾ, ਜਿਹਦੇ ਕਰਕੇ ਤੁਹਾਨੂੰ ਥੋੜ੍ਹੀ ਦੇਰ ਬਾਅਦ ਦੁਬਾਰਾ ਫੀਲਿੰਗ ਹੁੰਦੀ ਹੈ। ਇਸ ਤਰ੍ਹਾਂ ਤੁਹਾਨੂੰ ਗਦੂਦਾਂ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ। ਹੁਣ ਆ ਗਏ ਜਿਸ ਤਰ੍ਹਾਂ ਤੁਸੀਂ ਕੀਤੀ ਹੈ ਵੀ ਆਯੁਰਵੇਦ ਦੇ ਵਿੱਚ ਕੀ ਤੋਂ ਬਚਿਆ ਜਾ ਸਕਦਾ ਸਰਜਰੀ ਤੋਂ? ਠੀਕ ਹੈ, ਬਿਲਕੁਲ ਬਚਿਆ ਜਾ ਸਕਦਾ ਸਰਜਰੀ ਤੋਂ, ਕਿਉਂਕਿ ਜਿਹੜਾ ਐਲੋਪੈਥੀ ਸਿਸਟਮ ਦੇ ਵਿੱਚ ਹੈ ਉਹਦੇ ਵਿੱਚ ਨਾ ਦੋ ਤਿੰਨ ਗਰੁੱਪ ਹੀ ਨੇ ਡਰੱਗਸ ਦੇ ਇਹਦੇ ਵਿੱਚ, ਜਿਸ ਤਰ੍ਹਾਂ 5 ਅਲਫਾ ਉਹ ਨੇ ਆਪਣੇ, ਜਿਸ ਤਰ੍ਹਾਂ ਟੈਮਸਲੋਸਿਨ ਆ ਗਿਆ, ਉਹ ਕੀ ਕਰਦੇ ਨੇ ਕਿ ਜਿਹੜੇ ਸਮੂਥ ਮਸਲ ਨੇ ਉਹਨਾਂ ਨੂੰ ਰਿਲੈਕਸ ਕਰਦੇ ਨੇ, ਪਿਸ਼ਾਬ ਆ ਜਾਂਦਾ। ਟੈਮਸਲੋਸਿਨ ਉਹ 'ਚ ਬੜਾ ਕਾਮਨ ਹੈ। ਫਿਰ ਇੱਕ ਇਸ ਤਰ੍ਹਾਂ ਹੀ ਹੈ 5 ਅਲਫਾ ਰਿਡਕਟੇਜ਼ ਹੈ, ਉਹਦੇ ਵਿੱਚ ਆਉਂਦਾ ਫਿਨਿਸਟਰਾਈਡ। ਫਿਨਿਸਟਰਾਈਡ ਵੀ ਇੱਕ ਬੇਸਿਕਲੀ ਮਤਲਬ ਸਿੰਪਟੋਮੈਟਿਕ ਰਿਲੀਫ ਨੇ ਇਹ ਦੋਨੋਂ ਜਿਹੜੀਆਂ ਮੈਂ ਮੈਡੀਸਿਨ ਬੋਲੀਆਂ, ਦੋਨੋਂ ਸਿੰਪਟੋਮੈਟਿਕ ਰਿਲੀਫ ਹੈ ਵੀ ਹਾਂ ਠੀਕ ਹੈ, ਫਸਟ ਗ੍ਰੇਡ ਸੈਕਿੰਡ ਗ੍ਰੇਡ ਤੱਕ ਤਾਂ ਵਧੀਆ ਹੈ, ਤੁਸੀਂ ਗੋਲੀ ਲੈ ਲਓ ਜਾਂ ਕੈਪਸੂਲ ਵੀ ਆਉਂਦਾ ਇਹਦਾ, ਲੈ ਲਓ, ਠੀਕ ਰਹਿੰਦੇ ਹੋ, 24 ਘੰਟੇ ਅਸਰ ਰਹਿੰਦਾ ਉਹਦਾ, 24 ਘੰਟਿਆਂ ਬਾਅਦ ਫਿਰ ਡੋਜ਼ ਰਿਪੀਟ ਕਰ ਲੈਣੋ, ਚੱਲੀ ਜਾਂਦਾ। ਅਗਰ ਗੱਲ ਕਰੀਏ ਸਰਜਰੀ ਦੀ, ਸਰਜਰੀ ਦੇ ਵਿੱਚ ਇਹਦੇ ਵਿੱਚ ਕੀ ਕਰਦੇ ਨੇ, TURP ਆਪਾਂ ਕਹਿੰਦੇ ਹਾਂ ਉਹਨੂੰ, ਉਹ ਇੱਕ ਦੂਰਬੀਨ ਰਾਹੀਂ ਉਹ ਜਿਹੜਾ ਮਾਸ ਹੈ ਉਹਨੂੰ ਆਪਾਂ ਕੱਢ ਦਿੰਦੇ ਹਾਂ, ਠੀਕ ਹੈ ਨਾ। ਉਹ ਪਰ ਉਹਦਾ ਜਿਸ ਤਰ੍ਹਾਂ ਬਹੁਤ ਜ਼ਿਆਦਾ ਸਕਸੈਸ ਰੇਟ ਨਹੀਂ, ਕਈ ਪੇਸ਼ੈਂਟ ਬਾਅਦ 'ਚੋਂ ਵੀ ਇਸ ਚੀਜ਼ ਦੀ ਕੰਪਲੇਂਟ ਕਰਦੇ ਹੀ ਰਹਿੰਦੇ ਨੇ ਵਿਚਾਰੇ, ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ ਆਯੁਰਵੇਦ ਦੇ ਵਿੱਚ ਵੀ ਕੀ ਹੈ, ਆਯੁਰਵੇਦ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਹਾਡੀ ਜੀਵਨ ਸ਼ੈਲੀ ਦੇ ਉੱਪਰ ਬਹੁਤ ਧਿਆਨ ਦੇਣ ਨੂੰ ਕਿਹਾ ਗਿਆ ਹੈ ਵੀ ਸਭ ਤੋਂ ਪਹਿਲਾਂ ਤਾਂ, ਕਿਉਂਕਿ ਮੈਡੀਸਿਨ ਤਾਂ ਉਦੋਂ ਹੀ ਕੰਮ ਕਰੂ ਜਦੋਂ ਤੁਹਾਡਾ ਖਾਣ ਪਾਨ, ਤੁਹਾਡੀ ਜੀਵਨ ਸ਼ੈਲੀ, ਤੁਹਾਡਾ ਜਿਹੜਾ ਲਾਈਫ ਸਟਾਈਲ ਹੈ, ਅਗਰ ਤੁਸੀਂ ਉਹਨੂੰ ਠੀਕ ਕਰਦੇ ਹੋ ਤਾਂ ਬਹੁਤ ਡਿਜ਼ੀਜ਼ ਇਸ ਤਰ੍ਹਾਂ ਦੀਆਂ ਨੇ ਵੀ 80% ਤਾਂ ਜਦੋਂ ਤੁਸੀਂ ਆਪਣੀ ਪ੍ਰੀਵੈਂਸ਼ਨ ਤੇ ਕੰਟਰੋਲ 'ਤੇ ਕੰਮ ਕਰਦੇ ਹੋ, ਤੁਸੀਂ ਉਹਦੇ ਲਾਈਫ ਸਟਾਈਲ 'ਤੇ ਕੰਮ ਕਰਦੇ ਹੋ, ਠੀਕ ਕਰਦੇ ਹੋ, ਤਾਂ ਉਹਦੇ ਨਾਲ ਹੀ ਉਹ ਠੀਕ ਹੋ ਜਾਂਦੀਆਂ ਨੇ ਚੀਜ਼ਾਂ। ਜਿਹਦੇ ਵਿੱਚ ਆਪਾਂ ਲਗਾ ਲਈਏ, ਸਭ ਤੋਂ ਪਹਿਲਾਂ ਤਾਂ ਇਹੀ ਕਿਹਾ ਗਿਆ ਵੀ ਜਿੱਥੇ ਜਿਹੜੇ ਬੰਦਿਆਂ ਦੇ ਠੀਕ ਹੈ, ਗੋਡੇ ਗੁੱਡੇ ਠੀਕ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹੀ ਐਡਵਾਈਸ ਕੀਤਾ ਜਾਂਦਾ ਵੀ ਬੈਠ ਕੇ ਪਿਸ਼ਾਬ ਕਰੋ। ਜਦੋਂ ਤੁਸੀਂ ਬੈਠ ਕੇ ਪਿਸ਼ਾਬ ਕਰਦੇ ਹੋ, ਤੁਹਾਡਾ ਜਿਹੜਾ ਮਸਾਨਾ ਪੂਰਾ ਖਾਲੀ ਹੁੰਦਾ, ਤੁਹਾਡੇ ਜਿਹੜੇ ਥਾਈਜ਼ ਦੇ ਮਸਲ ਨੇ ਉਹ ਤੁਹਾਡੇ ਯੂਰੀਨਰੀ ਬਲੈਡਰ ਤੇ ਤੁਹਾਡਾ ਜਿਹੜਾ ਪ੍ਰੋਸਟੇਟ ਗ੍ਰੰਥੀ ਹੈ ਉਹਨੂੰ ਕੰਪਰੈਸ ਕਰਕੇ ਰਿਲੈਕਸ ਕਰ ਦਿੰਦੇ ਨੇ, ਤੁਹਾਨੂੰ ਪਿਸ਼ਾਬ ਪੂਰਾ ਖੁੱਲ੍ਹ ਕੇ ਆਉਂਦਾ। ਫਿਰ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਰਾਤ ਦੇ ਟਾਈਮ ਜਿਸ ਤਰ੍ਹਾਂ ਕੈਫੀਨ ਵਗੈਰਾ, ਜਿਸ ਤਰ੍ਹਾਂ ਚਾਹ ਹੋ ਗਈ, ਕੌਫੀ ਹੋ ਗਈ, ਕਿਉਂਕਿ ਇਹਦੇ ਨਾਲ ਵੀ ਪਿਸ਼ਾਬ ਜ਼ਿਆਦਾ ਆਉਂਦਾ, ਇਹ ਵੀ ਅਸੀਂ ਕਹਿੰਦੇ ਹਾਂ ਪੇਸ਼ੈਂਟ ਨੂੰ ਕਿ ਬੰਦ ਕਰ ਦਿਓ। ਫਿਰ ਜਿਹੜਾ ਸ਼ਾਮ ਦੇ ਟਾਈਮ ਆਪਾਂ ਨੇ ਵਾਟਰ ਇਨਟੇਕ ਘਟਾਉਣੀ ਹੁੰਦੀ ਹੈ। ਫਿਰ ਇਸ ਤੋਂ ਇਲਾਵਾ ਅਗਰ ਆਪਾਂ ਦੇਖੀਏ ਕੁਝ ਇੱਕ ਐਕਸਰਸਾਈਜ਼ ਜਾਂ ਯੋਗੇ ਇਸ ਤਰ੍ਹਾਂ ਦੇ ਨੇ, ਜਿਸ ਤਰ੍ਹਾਂ ਕਪਾਲਭਾਤੀ ਪ੍ਰਾਣਾਯਾਮ ਹੈ, ਠੀਕ ਹੈ ਜੀ, ਉਹ ਕਰਨਾ ਚਾਹੀਦਾ। ਉਹਦੇ ਨਾਲ ਕੀ ਹੈ ਕਿ ਜਿਹੜੇ ਇਹਦੇ ਮਸਲਸ ਹੁੰਦੇ ਨੇ ਆਪਣੇ ਪ੍ਰੋਸਟੇਟ ਦੇ, ਉਹ ਰਿਲੈਕਸ ਹੋ ਜਾਂਦੇ ਨੇ। ਇਹ ਇੱਕ ਮਲਾਸਨ ਹੈ। ਮਲਾਸਨ ਦੇ ਵਿੱਚ ਜਿਸ ਤਰ੍ਹਾਂ ਆਪਾਂ ਪੈਰਾਂ ਪਰ ਬੈਠ ਕੇ ਗੋਡੀ ਨਹੀਂ ਕਰਦੇ, ਗੁੱਡਦੇ ਹਾਂ ਆਪਾਂ ਖੇਤੀ 'ਚ, ਠੀਕ ਹੈ ਨਾ, ਉਹੀ ਚੀਜ਼ ਹੈ ਬਿਲਕੁਲ। ਉਹਦੇ ਨਾਲ ਵੀ ਤੁਹਾਡੀ ਐਕਸਰਸਾਈਜ਼ ਹੁੰਦੀ ਹੈ, ਮਸਾਨੇ ਦੀ ਵੀ ਹੁੰਦੀ ਹੈ ਤੇ ਪ੍ਰੋਸਟੇਟ ਦੀ ਵੀ ਹੁੰਦੀ ਹੈ।
ਇੱਕ ਆ ਜਾਂਦਾ ਡੱਕ ਵਾਕ। ਡੱਕ ਵਾਕ ਮਤਲਬ ਜਿਸ ਤਰ੍ਹਾਂ ਬੱਤਖ ਤੁਰਦੀ ਹੈ ਪੈਰਾਂ ਪਰ ਬੈਠ ਕੇ, ਠੀਕ ਹੈ ਨਾ? ਇਹ ਤੁਸੀਂ ਕਰ ਸਕਦੇ ਹੋ ਸਵੇਰੇ 10-15 ਮਿੰਟ। ਜਿਨ੍ਹਾਂ ਦੇ ਗੋਡੇ ਠੀਕ ਨੇ, ਉਹਨਾਂ ਲਈ ਤਾਂ ਕੋਈ ਦਿੱਕਤ ਹੀ ਨਹੀਂ, ਕਰ ਲੂਗਾ। ਇਹਦੇ ਨਾਲ ਵੀ ਤੁਹਾਨੂੰ ਕਾਫੀ ਰਿਲੈਕਸ ਮਿਲੂਗਾ। ਇਹ ਤਾਂ ਲਾਈਫ ਸਟਾਈਲ ਵਾਲੀਆਂ ਚੀਜ਼ਾਂ ਆ ਗਈਆਂ। ਹੁਣ ਜੇ ਅਗਰ ਆਪਾਂ ਗੱਲ ਕਰੀਏ ਹੋਮ ਰੈਮੇਡੀਜ਼ ਵੀ, ਹੋਮ ਰੈਮੇਡੀਜ਼ ਕੋਈ ਇਸ ਤਰ੍ਹਾਂ ਦੀ ਹੈ ਜਿਹੜੀ ਆਪਣੀ ਰਸੋਈ ਦੇ ਵਿੱਚ ਜਾਂ ਆਪਾਂ ਕੋਈ ਸਬਜ਼ੀ ਜਾਂ ਫਲ ਵੀ ਜਿਹੜੇ ਇਹ ਚੀਜ਼ ਨੂੰ ਅਸਰ ਪਾਉਂਦੀ ਹੈ, ਉਹਦੇ ਲਈ ਸਭ ਤੋਂ ਵਧੀਆ ਹੈ ਕੇਲੇ ਦਾ ਛਿਲਕਾ। ਕੇਲੇ ਦੇ ਛਿਲਕੇ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਓ, ਕਿਉਂਕਿ ਅੱਜ ਦੇ ਟਾਈਮ 'ਚ ਜੇ ਕੇਲਾ ਦੇਖਿਆ ਜਾਵੇ, ਉਹ ਵੀ ਇਥਾਈਲੀਨ ਲਾ ਕੇ ਹੀ ਪੱਕਦਾ, ਠੀਕ ਹੈ ਨਾ? ਉਹਨੂੰ ਸਭ ਤੋਂ ਪਹਿਲਾਂ ਲਿਆ ਕੇ ਕੇਲੇ ਦੇ ਪੂਰੇ ਫਰੂਟ ਨੂੰ ਤੁਸੀਂ ਲਿਆ ਕੇ ਮਿੱਠੇ ਸੋਡੇ ਵਾਲੇ ਪਾਣੀ 'ਚ ਰੱਖ ਲਓ। 2 ਲੀਟਰ ਪਾਣੀ ਦੇ ਵਿੱਚ ਥੋੜ੍ਹੀ ਚੁਟਕੀ ਇੱਕ ਮਿੱਠੇ ਸੋਡੇ ਦੀ ਪਾ ਲਓ, 20 ਮਿੰਟ ਰੱਖ ਲਓ। ਉਹਦੇ ਨਾਲ ਜ਼ਹਿਰ ਦਾ ਅਸਰ ਕਾਫੀ ਹੱਦ ਤੱਕ ਘੱਟ ਜਾਊਗਾ। ਫਿਰ ਜਿਹੜੇ ਕੇਲੇ ਦੇ ਛਿਲਕੇ ਨੇ, ਉਹਨੂੰ ਸੁਕਾ ਲਓ, ਠੀਕ ਹੈ ਨਾ? ਸੁਕਾਉਣ ਤੋਂ ਬਾਅਦ ਉਹਦਾ ਪਾਊਡਰ ਬਣਾ ਲਓ। ਉਹਦਾ ਪਾਊਡਰ ਬਣਾ ਕੇ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ। ਇਹਦੇ ਨਾਲ ਤੁਹਾਡੇ ਜਿਹੜੇ ਗਦੂਦ ਨੇ, ਉਹ ਕਾਫੀ ਹੱਦ ਤੱਕ ਉਹਨਾਂ ਦਾ ਸਾਈਜ਼ ਨੂੰ ਫਰਕ ਪਊਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਜੇ ਅਗਰ ਆਪਾਂ ਆਯੁਰਵੈਦਿਕ ਮੈਡੀਸਿਨ ਦੀ ਗੱਲ ਕਰੀਏ ਵੀ ਕਿਹੜੀਆਂ-ਕਿਹੜੀਆਂ ਨੇ, ਉਹਦੇ ਵਿੱਚ ਜਿਸ ਤਰ੍ਹਾਂ ਆਪਣੇ ਕੋਲ ਹੈ ਚੰਦਰ ਪ੍ਰਭਾ ਬਟੀ ਆ ਗਿਆ, ਠੀਕ ਹੈ, ਜਾਂ ਆਪਣੇ ਕੋਲੇ ਆ ਗਿਆ ਉਹ ਕਾਚਨਾਰ ਗੁੱਗਲ ਹੈ, ਠੀਕ ਹੈ, ਜਾਂ ਗੋਕਸ਼ੁਰਾਦੀ ਗੁੱਗਲ ਹੈ। ਮਤਲਬ ਉਹ ਤਾਂ ਆਪਾਂ ਨੇ ਦੇਖਣਾ ਹੁੰਦਾ ਅਕੋਰਡਿੰਗ ਟੂ ਪੇਸ਼ੈਂਟ ਨੂੰ, ਆਪਾਂ ਉਹਦੀ ਸਾਰਾ ਮਤਲਬ ਐਗਜ਼ਾਮੀਨੇਸ਼ਨ ਕਰਕੇ, ਉਹਦੀ ਪ੍ਰਕਿਰਤੀ, ਉਹਦੀ ਨਬਜ਼ ਦੇਖ ਕੇ ਵੀ ਇਹਨੂੰ ਕਿਹੜੀ ਮੈਡੀਸਿਨ ਸੈੱਟ ਹੈ। ਹਾਂ, ਉਹਦੀ ਪੂਰੀ ਹਿਸਟਰੀ, ਪ੍ਰੋਪਰ ਹਿਸਟਰੀ ਲੈ ਕੇ ਮਤਲਬ ਇਸ ਤਰ੍ਹਾਂ ਦੇਖਿਆ ਜਾਂਦਾ। ਅਗਰ ਪ੍ਰੋਪਰ ਪੇਸ਼ੈਂਟ ਸਾਰਾ ਜੀਵਨ ਸ਼ੈਲੀ ਸਭ ਕੁਝ ਲਗਾ ਕੇ ਚੱਲਦਾ, ਠੀਕ ਹੈ ਨਾ, ਤਾਂ ਤੁਸੀਂ ਆਪਰੇਸ਼ਨ ਤੋਂ ਬੜਾ ਸੌਖੇ ਤਰੀਕੇ ਨਾਲ ਬਚ ਸਕਦੇ ਹੋ। ਠੀਕ ਹੈ ਜੀ। ਇਹ
ਡਾਕਟਰ ਸਾਹਿਬ, ਇੱਕ ਗੱਲ ਹੋਰ ਸੁਣੀ ਗਈ ਹੈ ਵੀ ਦੱਸੋ ਵੀ ਇਹ ਮਿੱਥ ਹੈ ਕਿ ਸਹੀ ਗੱਲ ਹੈ, ਵੀ ਆਮ ਤੌਰ 'ਤੇ ਸੁਣਿਆ ਜਾਂਦਾ ਵੀ ਜਿਹਨੂੰ ਪਿਸ਼ਾਬ ਘੱਟ ਆਉਂਦਾ, ਮਤਲਬ ਕਿ ਵੀ ਉਹ ਬੀਅਰ ਦਾ ਸੇਵਨ ਕਰ ਲੇ, ਕੀ ਇਹ ਮਿੱਥ ਹੈ ਕਿ ਇਹ ਸਹੀ ਹੈ ਕੋਈ ਗੱਲ?
ਬੀਅਰ ਬੇਸਿਕਲੀ ਕੀ ਹੈ? ਡਾਇਯੂਰੇਟਿਕ ਹੈ। ਡਾਈਯੂਰੇਸਿਸ, ਡਾਈਯੂਰੇਸਿਸ ਦਾ ਮਤਲਬ ਹੁੰਦਾ ਪਿਸ਼ਾਬ ਨੂੰ ਜ਼ਿਆਦਾ ਬਣਾਉਣਾ, ਠੀਕ ਹੈ ਨਾ? ਇਹਦੇ ਵਿੱਚ ਜਿਸ ਤਰ੍ਹਾਂ ਲੈਸਿਕਸ ਦੀ ਗੋਲੀ ਵੀ ਤੁਸੀਂ ਸੁਣਿਆ ਹੋਣਾ, ਹੋਰ ਵੀ ਆਉਂਦੀਆਂ ਨੇ ਕਿ ਡਾਈਟੋਰ ਆਉਂਦਾ ਜਾਂ ਆਯੁਰਵੇਦ ਦੇ ਵਿੱਚ ਵੀ ਆਉਂਦਾ, ਜਿਸ ਤਰ੍ਹਾਂ ਪੁਨਰਨਵਾ ਹੋ ਗਿਆ, ਗੋਕਸ਼ੁਰ ਹੋ ਗਿਆ, ਇਹ ਵੀ ਆਪਣੇ ਆਪ 'ਚ ਇੱਕ ਡਾਇਯੂਰੇਟਿਕ ਹੈ, ਠੀਕ ਹੈ। ਜਿਹੜਾ ਇਹ ਕਨਸੈਪਟ ਹੈ ਕਿ ਬੀਅਰ ਦਾ ਸੇਵਨ ਕਰ ਲਓ, ਪਿਸ਼ਾਬ ਘੱਟ ਆਉਂਦਾ, ਉਹ ਮੇਰੇ ਹਿਸਾਬ ਨਾਲ ਕੋਈ ਬਹੁਤਾ ਸਹੀ ਨਹੀਂ ਹੈ। ਉਹ ਤਾਂ ਇੱਕ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੌਫਟ ਐਂਗਲ ਦੇਣ ਲਈ ਹੁੰਦਾ ਵੀ ਬੀਅਰ ਪੀ ਲੈ ਭਾਈ, ਤੂੰ ਠੀਕ ਹੋ ਜਾਏਗਾ। ਉਹ ਚੀਜ਼ ਨਹੀਂ ਹੈ। ਤੁਸੀਂ ਪਾਣੀ ਸਿੰਪਲ ਜ਼ਿਆਦਾ ਪੀਓ ਜਿਹਨੂੰ ਪਿਸ਼ਾਬ ਘੱਟ ਆਉਂਦਾ, ਕਿਉਂਕਿ ਗਰਮੀ ਦੇ ਵਿੱਚ ਤਾਂ ਦੇਖੋ ਪਿਸ਼ਾਬ ਸਾਰਿਆਂ ਨੂੰ ਘੱਟ ਆਉਣਾ ਹੁੰਦਾ, ਕਿਉਂਕਿ ਜ਼ਿਆਦਾਤਰ ਜਿਹੜਾ ਤੁਹਾਡਾ 70 ਤੋਂ 80% ਜਿਹੜਾ ਪਾਣੀ ਆ, ਉਹ ਤੁਹਾਡੀ ਸਕਿਨ ਰਾਹੀਂ ਚੱਲ ਜਾਂਦਾ ਬਾਹਰ ਸਵੈਟਿੰਗ ਦੇ ਵਿੱਚ, ਠੀਕ ਹੈ ਨਾ? ਉਹਦੇ ਵਿੱਚ ਤਾਂ ਘਟਣਾ ਹੀ ਹੁੰਦਾ ਪਿਸ਼ਾਬ ਤੁਹਾਡਾ। ਜਿਸ ਤਰ੍ਹਾਂ ਹੀ ਤੁਸੀਂ ਸਰਦੀ ਆਊਗੀ, ਇਹ ਸਵੈਟਿੰਗ ਬੰਦ ਹੋ ਜਾਣੀ, ਤੁਹਾਨੂੰ 2-2 ਘੰਟਿਆਂ ਬਾਅਦ ਆਈ ਜਾਊਗਾ ਪਿਸ਼ਾਬ, ਠੀਕ ਹੈ। ਬੀਅਰ ਦਾ ਇਹਦੇ ਵਿੱਚ ਕੋਈ ਬਹੁਤਾ ਰੋਲ ਨਹੀਂ ਹੈ।
ਜੀ। ਸੋ ਸਰੋਤਿਓ ਤੇ ਦਰਸ਼ਕੋ, ਤੁਸੀਂ ਸੁਣਿਆ ਡਾਕਟਰ ਸਾਹਿਬ ਤੋਂ, ਇਹ ਨੁਸਖਾ ਵੀ ਹੈਗਾ। ਇੱਕ ਛੋਟੀ ਜਿਹੀ ਗੱਲ ਹੈ, ਬਹੁਤ ਮਹੱਤਵਪੂਰਨ ਹੈ ਵੀ ਆਪਾਂ ਪਿਸ਼ਾਬ ਖੜ੍ਹ ਕੇ ਨਾ ਕਰੋ ਜੀ। ਹਮੇਸ਼ਾ ਬੈਠ ਕੇ ਕਰੋ, ਹੈ ਨਾ ਜੀ?
ਕਰੋ ਪਿਸ਼ਾਬ ਬੈਠ ਕੇ।
ਤੇ ਡਾਕਟਰ ਸਾਹਿਬ, ਚਲੋ ਮੰਨਿਆ ਵੀ ਮਰੀਜ਼ ਨੂੰ ਕੋਈ ਪ੍ਰੋਬਲਮ ਆ ਗਈ, ਉਹਨੇ ਦਵਾਈ ਸ਼ੁਰੂ ਕਰ ਲਈ ਆਯੁਰਵੈਦਿਕ, ਇਹ ਦਵਾਈ ਫਿਰ ਉਹਨੂੰ ਕਾਫੀ ਟਾਈਮ ਖਾਣੀ ਪੈਂਦੀ ਹੈ, ਕੁਛ ਟਾਈਮ ਬਾਅਦ ਫਿਰ ਉਹ ਬੰਦ ਕਰਕੇ ਵੀ ਉਹ ਨੋਰਮਲ ਹੋ ਜਾਂਦਾ ਹੈ?
ਇਹ 3-4 ਮਹੀਨੇ ਚੱਲਦੀ ਹੈ, ਕਿਉਂਕਿ ਇਹ ਇੱਕ ਹੈਲਥ ਸਪਲੀਮੈਂਟ ਹੀ ਨੇ। ਜਿਸ ਤਰ੍ਹਾਂ ਗੋਕਸ਼ੁਰ ਹੈ, ਗੋਕਸ਼ੁਰ ਇੱਕ ਬਾਡੀ ਬਿਲਡਿੰਗ ਪ੍ਰੋਟੀਨ ਹੈ। ਜਿਹੜੇ ਆਪਣੇ ਭੈਣ ਭਰਾ ਬੋਡੀ ਬਿਲਡਿੰਗ ਕਰਦੇ ਨੇ, ਠੀਕ ਹੈ ਨਾ, ਜਿਨ੍ਹਾਂ ਨੂੰ ਹਰਬਲ ਪ੍ਰੋਟੀਨ ਚਾਹੀਦਾ, ਉਹ ਗੋਕਸ਼ੁਰ ਹੈ। ਗੋਕਸ਼ੁਰ ਕੀ ਹੈ? ਭੰਖੜਾ ਜਿਹਨੂੰ ਕਹਿੰਦੇ ਆ, ਤੁਸੀਂ ਦੇਖਿਆ ਹੋਣਾ ਚੌਰਾਹਿਆਂ ਤੇ, ਰਸਤਿਆਂ ਦੇ ਵਿੱਚ ਖੜਾ ਹੁੰਦਾ ਉਹ ਭੰਖੜਾ ਹੈ, ਠੀਕ ਹੈ ਨਾ। ਇਸ ਤਰ੍ਹਾਂ ਹੀ ਪੁਨਰਨਵ ਹੈ। ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਆਪਣੇ ਰਸੋਈ ਘਰ ਦੇ ਵਿੱਚ ਹੀ ਨੇ, ਪਲਾਂਟ ਬੇਸਡ ਹੀ ਨੇ। ਜੇ ਆਪਣੀ ਜ਼ਿਆਦਾ ਟਾਈਮ ਵੀ ਖਾਣੀ ਪੈ ਜੂ, ਤੁਹਾਡੀ ਬਾਡੀ ਦੀ ਪ੍ਰਕਿਰਤੀ ਦੇ ਅਕੋਰਡਿੰਗ ਹੀ ਨੇ ਇਹ, ਕੋਈ ਨੁਕਸਾਨ ਨਹੀਂ, ਕੋਈ ਕੈਮੀਕਲ ਨਹੀਂ ਹੈ ਇਹ ਇਹਦੇ ਵਿੱਚ। ਵੈਸੇ ਜਨਰਲੀ 3 ਤੋਂ 4 ਮਹੀਨੇ ਤੁਹਾਨੂੰ ਖਾਣੀ ਪਊਗੀ।
ਜੀ ਜੀ। ਸੋ ਆਯੁਰਵੈਦ ਦਵਾਈ ਕੋਈ ਵੀ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਜੀ, ਇਹ ਨੈਚੁਰਲ ਇਹ ਕੰਮ ਕਰਦੀ ਹੈ ਨਾ ਜੀ?
ਨਹੀਂ ਨਹੀਂ, ਸਾਈਡ ਇਫੈਕਟ ਨਹੀਂ, ਪਰ ਫਿਰ ਵੀ ਤੁਸੀਂ ਕਿਸੇ ਜਿਹੜਾ ਕੁਆਲੀਫਾਈਡ ਕੋਈ ਆਯੁਰਵੈਦਿਕ ਡਾਕਟਰ ਹੈ ਜਾਂ ਆਪਾਂ ਸਰਜਨ ਕਹੀਏ, ਉਹਨਾਂ ਤੇ ਸਲਾਹ ਦੇ ਨਾਲ ਹੀ ਚੱਲਣਾ ਹੁੰਦਾ ਆਪਾਂ ਨੇ ਹਮੇਸ਼ਾ। ਕੋਈ ਵੀ ਇਸ ਤਰ੍ਹਾਂ ਦਾ ਨੁਸਖਾ ਸੁਣ ਕੇ ਆਪ ਜਿਹੜੇ ਲੋਕ ਬਹੁਤੇ ਤਜਰਬੇ ਕਰਨ ਲੱਗ ਜਾਂਦੇ ਨੇ, ਉਹ ਚੀਜ਼ ਗਲਤ ਹੋ ਜਾਂਦੀ ਹੈ। ਹਮੇਸ਼ਾ ਕੁਆਲੀਫਾਈਡ ਡਾਕਟਰ ਨਾਲ ਕਿਸੇ ਨਾਲ ਸਲਾਹ ਲੈ ਕੇ ਫੇਰ ਹੀ ਕੋਈ ਵੀ ਦਵਾਈ ਹੈ ਉਹ ਸ਼ੁਰੂ ਕਰਨੀ ਹੁੰਦੀ ਹੈ ਆਪਾਂ, ਠੀਕ ਹੈ ਨਾ, ਵੀ ਕੀ ਕੰਮ ਕਰਦੀਆਂ ਨੇ, ਪ੍ਰਕਿਰਤੀ ਬੰਦੇ ਦੀ ਕਿਸ ਤਰ੍ਹਾਂ ਦੀ ਹੈ। ਉਹ ਤਾਂ ਇੱਕ ਚੱਲਦਾ ਨੀਮ ਹਕੀਮ ਖਤਰਾ ਜਾਨ, ਉਹ ਚੀਜ਼ਾਂ ਗਲਤ ਹੋ ਜਾਂਦੀਆਂ ਨੇ ਮੇਰੇ ਹਿਸਾਬ ਨਾਲ ਤਾਂ, ਉਹ ਠੀਕ ਨਹੀਂ ਹੈ ਬਹੁਤਾ, ਕਿਉਂਕਿ ਸਰੀਰ ਹੈ ਤੁਹਾਡਾ ਇਹ, ਪਰਮਾਤਮਾ ਨੇ ਤੁਹਾਨੂੰ ਦਿੱਤਾ ਸਰੀਰ, ਠੀਕ ਹੈ ਨਾ, ਇਹ ਕਿਵੇਂ ਚੱਲਦਾ। ਹੁਣ ਜਿਹੜੇ ਬੰਦੇ ਨੇ 10 ਸਾਲ ਦੀ ਜਾਂ 8 ਸਾਲ ਦੀ ਜਾਂ ਮਤਲਬ ਸਟੱਡੀ ਇਹ ਚੀਜ਼ ਤੇ ਲਈ ਹੈ, ਮੈਡੀਕਲ ਸਾਇੰਸ ਜਾਣਦਾ, ਠੀਕ ਹੈ, ਉਹਨਾਂ ਨੂੰ ਪਤਾ ਵੀ ਕਿਵੇਂ ਚੱਲਦਾ, ਇਹਦੀ ਪੈਥੋਫਿਜ਼ੀਓਲੋਜੀ ਕੀ ਹੈ, ਕਿਵੇਂ ਕਿਵੇਂ ਬਿਮਾਰੀ ਹੁੰਦੀ ਹੈ, ਬਾਇਓਕੈਮਿਸਟਰੀ ਸਰੀਰ ਦੀ ਕੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਜਾਣਨਾ ਜ਼ਰੂਰੀ ਹੈ।
ਜੀ ਜੀ।
ਠੀਕ ਹੈ।
ਸੋ ਸਰੋਤਿਓ, ਆਪਣੀ ਗੱਲਬਾਤ ਜਾਰੀ ਹੈ। ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਆਪਣਾ ਚੈਨਲ ਹੈ ਜੋ Jagtar Singh Sidhu ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਸਬਸਕ੍ਰਾਈਬ ਕਰ ਲਿਓ ਅਤੇ ਇਹ ਵੀਡੀਓ ਪੂਰੀ ਦੇਖਿਓ, ਕਿਉਂਕਿ ਅਧੂਰੀ ਜਾਣਕਾਰੀ ਵੀ ਸਹੀ ਨਹੀਂ ਹੁੰਦੀ। ਇਹ ਵੀਡੀਓ ਦੇਖ ਕੇ ਜੇਕਰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ। ਡਾਕਟਰ ਸਾਹਿਬ, ਆਖਰ ਵਿੱਚ ਮੈਂ ਤੁਹਾਤੋਂ ਇਹੀ ਸੁਝਾਅ ਲਵਾਂਗਾ, ਤੁਹਾਡੀ ਰਾਏ ਲਵਾਂਗਾ ਕਿ ਇਹ ਜੋ ਗਦੂਦਾਂ ਦੀ ਸਮੱਸਿਆ ਹੈ ਉਹ ਨਾ ਹੀ ਆਵੇ, ਉਹਦੇ ਬਾਰੇ ਸੁਝਾਅ ਕੋਈ ਆਪਣੇ ਆਮ ਲੋਕਾਂ ਨੂੰ।
ਬਸ ਬਿਲਕੁਲ ਸਿੰਪਲ ਹੈ ਕਿ ਪਿਸ਼ਾਬ ਹੈ ਜਿਹੜਾ ਬੈਠ ਕੇ ਕਰੋ, ਸਕੁਐਟਿੰਗ ਪੋਜੀਸ਼ਨ 'ਚ ਕਰੋ, ਜਿਸ ਤਰ੍ਹਾਂ ਆਪਣੀ ਇੰਡੀਅਨ ਟੋਇਲਟ ਸ਼ੀਟ ਹੈ ਉਹਦੇ 'ਤੇ ਪਿਸ਼ਾਬ ਕਰੋ ਤੁਸੀਂ, ਠੀਕ ਹੈ। ਜਦੋਂ ਵੀ ਪਿਸ਼ਾਬ ਕਰੋ ਜਲਦਬਾਜ਼ੀ 'ਚ ਨਾ ਕਰੋ, ਮਸਾਨਾ ਪੂਰਾ ਖਾਲੀ ਹੋਣਾ ਚਾਹੀਦਾ। ਬਸ ਇਹੀ ਇਹਦਾ ਸਭ ਤੋਂ ਬੜਾ ਰਾਮਬਾਣ ਤੁਹਾਡਾ ਇੱਕ ਮਤਲਬ ਤੁਹਾਡੀ ਇੱਕ ਲਾਈਫ ਸਟਾਈਲ ਦੇ ਵਿੱਚ ਇਹ ਚੀਜ਼ ਐਡ ਹੋਣੀ ਚਾਹੀਦੀ ਹੈ।
ਠੀਕ ਹੈ।
ਬਸ ਇਹਦੇ ਨਾਲ ਹੀ ਠੀਕ ਹੋ ਜੂ ਸਾਰਾ ਕੁਝ।
ਸੋ ਸਰੋਤਿਓ, ਅਗਲੇ ਹਫ਼ਤੇ ਆਪਾਂ ਡਾਕਟਰ ਸਾਹਿਬ ਕੋਲ ਫੇਰ ਆਵਾਂਗੇ ਕਿਸੇ ਹੋਰ ਬਿਮਾਰੀ ਬਾਰੇ, ਉਹਦੇ ਕਾਰਨ ਲੱਛਣ ਕੀ ਹੁੰਦੇ ਨੇ, ਆਪਾਂ ਇਹਨਾਂ ਨੂੰ ਜਾਗਰੂਕ ਹੋਵਾਂਗੇ, ਜਾਣਕਾਰੀ ਪ੍ਰਾਪਤ ਕਰਾਂਗੇ। ਸੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you.